ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਅੱਜ ਤੁਸੀਂ ਦੇਖ ਰਹੇ ਹੋ ਜੋ ਪੰਜਾਬ ਦੇ ਹਾਲਾਤ ਨੇ, ਜੋ ਲਾਅ ਐਂਡ ਆਰਡਰ, ਜੋ ਇੱਕ ਨਸ਼ਿਆਂ ਦਾ ਜਿਹੜਾ ਮੈਂ ਕਹਿੰਦਾ ਕਿ ਕਿੱਡਾ ਵੱਡਾ, ਜਿਹਦੇ ਨਾਲ ਪੰਜਾਬ ਦੀ ਨੌਜਵਾਨੀ ਦਾ ਜਿਹੜਾ ਘਾਣ ਹੋ ਰਿਹਾ। ਅੱਜ ਨਸ਼ਿਆਂ ਦੇ ਕਰਕੇ ਜਿਹੜੇ ਮਾਵਾਂ ਦੇ ਪੁੱਤ ਮਰ ਰਹੇ ਨੇ। ਅੱਜ ਉਸ ਦੂਜੇ ਬੰਨੇ ਸਰਕਾਰ ਨੇ ਇੱਕ ਜਿਹੜਾ ਨਸ਼ਿਆਂ ਲਈ ਜਿਹੜਾ ਯੁੱਧ ਜਿਹੜਾ ਸ਼ੁਰੂ ਕੀਤਾ, ਔਰ ਮੈਂ ਕਹਿੰਦਾ ਕਿ ਜਿਹੜੇ ਵੱਡੇ ਵੱਡੇ ਲੋਕ ਜਿਹੜੇ ਨਸ਼ਾ ਵੇਚਦੇ ਨੇ, ਜਿਹੜੇ ਨਸ਼ਾ ਤਸਕਰ ਨੇ, ਜਿਹੜੀਆਂ ਵੱਡੀਆਂ ਮੱਛੀਆਂ ਨੇ, ਅੱਜ ਉਹਨਾਂ ਦੇ ਘਰ ਕਿਉਂ ਨਹੀਂ ਢਾਏ ਜਾ ਰਹੇ? ਔਰ ਸਿਰਫ ਸਰਕਾਰ ਇੱਕ ਫਾਰਮੈਲਿਟੀ ਕਰ ਰਹੀ ਹੈ। ਔਰ ਮੈਂ ਗੱਲ ਕਹਿੰਦਾ ਕਿ ਚਲੋ ਇਹਦੇ ਨਾਲ ਬਹੁਤ ਫਰਕ ਪੈ ਰਿਹਾ ਕਿ ਜਿਹੜੇ ਛੋਟੇ ਲੋਕ ਸੀ ਉਹਨਾਂ ਦੇ ਮਨ 'ਚ ਇੱਕ ਡਰ ਵੀ ਪਿਆ, ਪਰ ਜਿਹੜੇ ਵੱਡੇ ਲੋਕ ਆ, ਜਿਹੜੇ ਕਿ ਰਲ ਕੇ ਸਰਕਾਰਾਂ ਦੇ ਨਾਲ ਨਸ਼ਾ ਵੇਚਦੇ ਨੇ, ਅੱਜ ਉਹਨਾਂ ਨੂੰ ਜਿਹੜੀ ਹੈ ਕਿ ਨੱਥ ਪਾਉਣੀ ਜ਼ਰੂਰੀ ਹੈ। ਔਰ ਤੇਈ ਮਾਰਚ ਨੂੰ ਜਿਹੜਾ ਅਸੀਂ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਦਿਹਾੜਾ ਮਨਾਉਂਦੇ ਆ ਸ਼ਹੀਦ ਭਗਤ ਸਿੰਘ ਦੀ ਯਾਦ ਦੇ ਵਿੱਚ, ਤਾਂ ਮੈਂ ਗੱਲ ਕਹਾਂਗਾ ਕਿ ਉਸੇ ਦਿਹਾੜੇ ਨੂੰ ਲੈ ਕੇ ਅਸੀਂ ਇੱਕ ਨਸ਼ਿਆਂ ਦੇ ਵਿਰੁੱਧ ਸਰਕਾਰ ਦੇ ਖਿਲਾਫ ਇੱਕ ਬਹੁਤ ਵੱਡੀ ਜੰਗ ਲੜਨ ਲਈ ਜਿਹੜਾ ਕਿ ਕਾਂਗਰਸ ਪਾਰਟੀ ਬਾਈ ਤਰੀਕ ਨੂੰ ਇੱਕ ਪ੍ਰੋਗਰਾਮ ਅਸੀਂ ਸ਼ੁਰੂ ਕੀਤਾ, ਜਿਹਦੇ ਵਿੱਚ ਸਾਡੇ ਆਲ ਇੰਡੀਆ ਦੇ ਪ੍ਰਧਾਨ ਉਦੇ ਭਾਨੂ ਜੀ ਔਰ ਪੰਜਾਬ ਦੇ ਪ੍ਰਧਾਨ ਜਿਹੜੇ ਨੇ ਮੋਹਿਤ ਮਹਿੰਦਰਾ ਜੀ, ਉਹ ਪਹੁੰਚ ਰਹੇ ਨੇ ਔਰ ਸਮੁੱਚੀ ਲੀਡਰਸ਼ਿਪ ਜਿਹੜੀ ਹੈ ਉਹ ਪਹੁੰਚ ਰਹੀ ਹੈ, ਤਾਂ ਕਿ ਆਪਾਂ ਬਾਈ ਤਰੀਕ ਨੂੰ ਇੱਕ ਟਰੈਕਟਰ ਮਾਰਚ, ਜਿਹੜੀ ਇੱਕ ਰੈਲੀ ਆ ਜਿਹੜੀ ਨਸ਼ਿਆਂ ਦੇ ਵਿਰੁੱਧ, ਕਿ ਪੰਜਾਬ ਦੀ ਨੌਜਵਾਨੀ ਨੂੰ ਨਸ਼ੇ ਨਹੀਂ ਨੌਕਰੀ ਚਾਹੀਦੀ। ਅੱਜ ਉਹਨਾਂ ਮਾਪਿਓ ਨੇ ਆਪਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਉਣ ਲਈ ਅਮਰੀਕਾ ਭੇਜਿਆ ਔਰ ਅਮਰੀਕਾ ਵਾਲਿਆਂ ਨੇ ਡਿਪੋਰਟ ਕਰਕੇ ਫਿਰ ਭਾਰਤ ਭੇਜ ਦਿੱਤੇ। ਅੱਜ ਪੰਜਾਬ ਦੇ ਵਿੱਚ ਪਹੁੰਚੇ ਨੌਜਵਾਨਾਂ ਨੂੰ ਮਾਨ ਸਰਕਾਰ ਨੇ ਨੌਕਰੀ ਤਾਂ ਕੀ ਦੇਣੀ ਸੀ, ਇੱਕ ਦਿਲਾਸਾ ਵੀ ਨਹੀਂ ਦਿੱਤਾ। ਔਰ ਅੱਜ ਤੱਕ ਮੇਰੇ ਹਿਸਾਬ ਨਾਲ ਕਿ ਕਿਸੇ ਵੀ ਨੌਜਵਾਨ ਦੇ ਪੈਸੇ ਜਿਹੜੇ ਆ ਉਹ ਵਾਪਸ ਏਜੰਟਾਂ ਤੋਂ ਨਹੀਂ ਦਵਾਏ ਗਏ। ਔਰ ਇਹ ਨੌਜਵਾਨ ਕੀ ਕਰਨਗੇ ਜੇ ਬੇਰੋਜ਼ਗਾਰ ਰਹੇ ਤੇ ਨਸ਼ੇ ਵੱਲ ਹੀ ਜਾਣਗੇ। ਇਸ ਕਰਕੇ ਅਸੀਂ ਇਹ ਗੱਲ ਕਹਿੰਦੇ ਆ ਕਿ ਨਸ਼ਾ ਨਹੀਂ, ਨੌਕਰੀ ਚਾਹੀਦੀ, ਔਰ ਨੌਕਰੀ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ। ਔਰ ਇਸ ਵਿਰੋਧ ਦੇ ਵਿੱਚ ਇੱਕ ਰੈਲੀ ਜਿਹੜੀ ਆ ਉਹ ਅਸੀਂ ਕੱਢਣ ਜਾ ਰਹੇ ਹਾਂ। ਔਰ ਮੈਂ ਜੀਰੇ ਹਲਕੇ ਦੇ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰਦਾ ਕਿ ਇਹ ਰੈਲੀ ਵਿੱਚ ਹੁੰਮ ਹੁਮਾ ਕੇ ਪਹੁੰਚਣ ਲਈ ਆਪਾਂ ਆਪਣੇ ਪਿੰਡਾਂ ਦੇ ਵਿੱਚੋਂ, ਹਰ ਪਿੰਡ ਦੇ ਵਿੱਚੋਂ ਪੰਜ ਤੋਂ ਦਸ ਟਰੈਕਟਰ ਜਿਹੜੇ ਆ ਉਹ ਬਾਈ ਤਰੀਕ ਨੂੰ ਸਵੇਰੇ ਅੱਠ ਵਜੇ ਆਪਾਂ ਜੀਰੇ ਹਲਕੇ ਤੋਂ ਜਿਹੜਾ ਦਾਣਾ ਮੰਡੀ ਖੋਸਾ ਦਲ ਸਿੰਘ ਤੋਂ ਰਵਾਨਾ ਹੋਣਾ ਔਰ ਅੱਠ ਵਜੇ ਤੁਸੀਂ ਸਾਰਿਆਂ ਨੇ ਆਪਣੇ ਟਰੈਕਟਰਾਂ ਦੇ ਉੱਪਰ ਝੰਡੇ ਲਗਾ ਕੇ ਔਰ ਹਰ ਟਰੈਕਟਰ ਤੇ ਦੋ ਦੋ ਤਿੰਨ ਤਿੰਨ ਜਾਣੇ ਸਾਥੀ ਜਿਹੜੇ ਆਉਣ, ਤਾਂ ਕਿ ਆਪਾਂ ਇਹਨਾਂ ਨੌਜਵਾਨਾਂ ਦੀ ਜਿਹੜੀ ਗੱਲ, ਅੱਜ ਜਿਹੜਾ ਨੌਜਵਾਨ ਜਿਹੜਾ ਨੌਕਰੀ ਕਰਕੇ ਜਿਹਨੂੰ ਨੌਕਰੀ ਨਹੀਂ ਮਿਲ ਰਹੀ ਤੇ ਉਹ ਨਸ਼ੇ ਦਾ ਸਹਾਰਾ ਲੈ ਰਿਹਾ, ਅੱਜ ਉਹ ਲੋਕਾਂ ਨੂੰ ਨੌਕਰੀ ਨਾ ਮਿਲਣ ਕਰਕੇ ਨਸ਼ੇ ਤੋਂ ਬਚਾਉਣ ਲਈ ਮਾਪਿਓ ਨੂੰ ਆਪਣੀਆਂ ਜ਼ਮੀਨਾਂ ਵੇਚ ਕੇ ਉਹਨਾਂ ਬੱਚਿਆਂ ਨੂੰ ਬਾਹਰ ਭੇਜਣਾ ਪੈ ਰਿਹਾ। ਅੱਜ ਉਹਨਾਂ ਨੌਜਵਾਨਾਂ ਦਾ ਸਾਥ ਦਈਏ ਔਰ ਤਾਂ ਕਿ ਉਹਨਾਂ ਨੂੰ ਪੰਜਾਬ ਸਰਕਾਰ ਆਪਦੀ ਜ਼ਿੰਮੇਵਾਰੀ ਤੋਂ ਜਿਹੜੀ ਭੱਜ ਰਹੀ ਆ, ਉਹਨਾਂ ਨੂੰ ਨੌਕਰੀਆਂ ਮਿਲਣ, ਨਸ਼ੇ ਬੰਦ ਹੋਣ। ਔਰ ਇਸ ਕਰਕੇ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹ ਜਿਹੜਾ ਮੇਰਾ ਮੈਸੇਜ ਆ, ਇਹ ਤੁਹਾਡੇ ਤੱਕ ਜਿਵੇਂ ਜਿਵੇਂ ਪਹੁੰਚਦਾ, ਹਰ ਇੱਕ ਨੂੰ ਸੁਨੇਹਾ ਲਾਓ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਔਰ ਬਾਈ ਤਰੀਕ ਨੂੰ ਆਪਾਂ ਜਿਹੜਾ ਆਪਾਂ ਬਾਈ ਤਰੀਕ ਨੂੰ ਖੋਸੇ ਦਾਣਾ ਮੰਡੀ ਤੋਂ ਅੱਠ ਵਜੇ ਫਿਰੋਜ਼ਪੁਰ ਲਈ ਰਵਾਨਾ ਹੋਣਾ ਹੈ ਔਰ ਉੱਥੋਂ ਫਿਰੋਜ਼ਪੁਰ ਤੋਂ ਆਪਾਂ ਛਾਉਣੀ ਮੰਡੀ ਤੋਂ ਮੁੜ ਕੇ ਹਸੈਣੀ ਵਾਲੇ ਆਪਦੀ ਲੀਡਰਸ਼ਿਪ ਦੇ ਨਾਲ ਨਤਮਸਤਕ ਹੋਣਾ ਹੈ ਔਰ ਸਰਕਾਰ ਦੇ ਖਿਲਾਫ ਇੱਕ ਪ੍ਰਦਰਸ਼ਨ ਜਿਹੜਾ ਉਹ ਇੱਕ ਵੱਡੀ ਗਿਣਤੀ ਵਿੱਚ ਆਪਾਂ ਜਿਹੜਾ ਰੋਸ ਰੈਲੀ ਜਿਹੜੀ ਉਹ ਕਰ ਰਹੇ ਹਾਂ। ਇਸ ਕਰਕੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।